ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੀਂ ਵੀਡੀਓ ਵਿੱਚ। ਮੈਂ ਇਸ ਵਕਤ ਖੜਾ PinnaclesNationalPark, ਜਿਹੜੀ ਕਿ ਕੈਲੀਫੋਰਨੀਆ ਵਿੱਚ ਪੈਂਦੀ ਹੈ। ਇੰਟਰਸਟਿੰਗ ਫੈਕਟ ਇਹ ਹੈ ਇਹ ਪਾਰਕ ਦਾ ਕਿ ਇਹ ਸਭ ਤੋਂ ਘੱਟ ਘੁੰਮੀ ਜਾਣ ਵਾਲੀ ਪਾਰਕ ਹੈ ਕੈਲੀਫੋਰਨੀਆ ਦੀ। ਸ਼ਾਇਦ ਨਵੀਂ ਬਣੀ ਹੈ ਤਾਂ ਕਰਕੇ, ਦੋ ਹਜ਼ਾਰ ਤੇਰਾਂ ਦੇ ਇਰਦ ਗਿਰਦ ਸ਼ਾਇਦ ਉਦੋਂ ਓਬਾਮਾ ਦੀ ਸਰਕਾਰ ਸੀ। ਮੈਨੂੰ ਜ਼ਿਆਦਾ ਪਤਾ ਨਹੀਂ, ਜਿਹੜਾ ਵੀ ਕੋਈ ਮੈਂ ਫੈਕਟ ਜਾਂ ਕਲੇਮ ਕਰ ਰਿਹਾ ਤੁਸੀਂ ਆਪਦੇ ਹਿਸਾਬ ਨਾਲ ਚੈੱਕ ਕਰ ਸਕਦੇ ਹੋ। ਹੁਣ ਘੁੰਮਣ ਵਾਲੀ ਚੀਜ਼ ਕਿਹੜੀ ਹੈ ਇਹ ਪਾਰਕ ਦੇ ਵਿੱਚ? ਘੁੰਮਣ ਵਾਲੀ ਚੀਜ਼ ਹੈ ਇੱਥੋਂ ਦੀਆਂ ਗੁਫਾਵਾਂ ਤੇ ਇੱਥੋਂ ਦੀ ਪਹਾੜੀਆਂ ਦਾ ਸਟਰਕਚਰ ਵਗੈਰਾ। ਤੇ ਗੁਫਾਵਾਂ ਦਾ ਐਵੇਂ ਆ ਵੀ ਗੁਫਾਵਾਂ it's not a naturally ਔਰ ਐਵੇਂ ਕਹ ਲਓ ਵੀ ਲਾਵਾ ਲੂਵਾ ਦੀਆਂ ਬਣੀਆਂ ਜਾਂ ਹੋਰ ਚੀਜ਼ਾਂ ਦੀਆਂ ਬਹੁਤ ਪੁਰਾਣੀਆਂ ਬਣੀਆਂ ਨੇ, ਕੋਈ ਸੱਭਿਅਤਾ ਹੈ ਉਹਦੇ ਵਿੱਚ, ਇੱਦਾਂ ਦਾ ਕੁਛ ਨਹੀਂ ਗਾ। ਪਹਾੜ ਪੂੜ ਡਿੱਗੇ ਹੀ ਗਏ, ਇਹਨਾਂ ਨੇ ਉਹ 'ਚੋਂ ਕੱਟ ਵੱਢ ਕੇ ਰਾਹ ਬਣਾ ਕੇ ਤੇ ਗੁਫਾਵਾਂ ਤਿਆਰ ਕਰਤੀਆਂ ਵੀ ਲੋਕਾਂ ਦੇ ਐਡਵੈਂਚਰ ਪਰਪਸ ਲਈ। ਮੇਰੇ ਲਾਗੇ ਹੋਣ ਕਰਕੇ ਤੇ ਤਾਂ ਕਰਕੇ ਆਪਾਂ ਝੋਲਾ ਚੱਕ ਕੇ ਆਪਾਂ ਵੀ ਘੁੰਮਣ ਆ ਗਏ ਵੀ ਆਪਾਂ ਵੀ ਵੇਖ ਹੁੰਦੇ ਵੀ ਕੀ ਹਿਸਾਬ ਕਿਤਾਬ ਹੈ। ਤੇ ਤੁਸੀਂ ਬਣੇ ਰਹੋ ਮੇਰੇ ਨਾਲ ਇਸ ਵੀਡੀਓ ਵਿੱਚ, ਆਪਾਂ ਅੱਗੇ ਅੱਗੇ ਤੱਕਦੇ ਹਾਂ ਨਜ਼ਾਰੇ ਕਿਹੋ ਜਿਹੇ ਬਣਦੇ ਨੇ ਆਪਣੇ। ਤੇ ਟ੍ਰੈਲ ਦੀ ਲੋਕੇਸ਼ਨ ਦੇ ਹਿਸਾਬ ਨਾਲ ਮੈਂ ਆ ਜਗ੍ਹਾ ਤੇ, ਤੇ ਜਿਹੜਾ ਟ੍ਰੈਲ ਮੈਂ ਕਰਨਾ ਵਾ, ਇੱਥੋਂ ਘੁੰਮ ਕੇ ਹਾਈ ਪੀਕ ਪੁਆਇੰਟ ਇੱਥੋਂ ਘੁੰਮਾਂਗੇ ਤੇ ਇੱਥੋਂ ਵਿੱਚ ਦੀ ਹੁੰਦੇ ਹੋਏ ਫੇਰ ਵਾਪਸ ਤੇ ਫੇਰ ਇੱਧਰੋਂ ਦੀ। ਇਹ ਤਕਰੀਬਨ ਤਕਰੀਬਨ ਮੈਨੂੰ ਐਂ ਲੱਗਣ ਡਿਆ ਵੀ ਚਾਰ ਚਾਰ ਤੋਂ ਪੰਜ ਘੰਟੇ ਦਾ ਪੈਂਡਾ ਬਣੂਗਾ। ਚਾਰ ਤੋਂ ਪੰਜ ਘੰਟੇ ਦਾ ਪੈਂਡਾ ਤੇ ਬਣੂਗਾ। ਮੈਂ ਕਿਤੇ ਨਾ ਕਿਤੇ ਲੇਟ ਆ। ਕਰਨ ਦਾ ਇਰਾਦਾ ਸੀਗਾ ਪੂਰਾ ਟ੍ਰੈਲ, ਜਾਣੀ ਕਿ ਸੱਤ ਤੋਂ ਅੱਠ ਘੰਟੇ, ਸ਼ਾਇਦ ਦਸ ਵੀ ਲੱਗ ਸਕਦੇ, ਪਰ ਲੇਟ ਹੋਣ ਕਰਕੇ ਆਪਾਂ ਚਾਰ ਤੋਂ ਪੰਜ ਘੰਟੇ ਵਾਲਾ ਹੀ ਚੁਣਿਆ। ਹੁਣ ਅੱਗੇ ਦੀ ਕਾਰਵਾਈ ਐਵੇਂ ਆ ਵੀ ਇੱਥੇ ਇੰਟਰਨੈਟ ਹੈ ਨਹੀਂ, ਜਿਹੜੀ ਕਿ ਸਭ ਤੋਂ ਵਧੀਆ ਗੱਲ ਹੈ ਵੀ ਨਾ ਮੈਂ ਕਿਸੇ ਨਾਲ ਕੰਟੈਕਟ ਕਰ ਸਕਦਾ, ਨਾ ਕੋਈ ਮੇਰੇ ਨਾਲ ਕਰ ਸਕਦਾ। ਤੇ ਪਾਰਕ ਦੇ ਤੇ ਪਾਰਕ 'ਚ ਵੜਦੇ ਸਮੇਂ ਤੀਹ ਕੁ ਡਾਲਰ ਇਹਦੀ ਫੀਸ ਆ। ਤੇ ਉਹਨਾਂ ਨੇ ਇੱਕ ਨਕਸ਼ਾ ਦੇ ਦਿੱਤਾ ਮੈਨੂੰ ਵੀ ਭਾਈ ਇਹ ਨਕਸ਼ਾ ਵਰਤ ਕੇ ਤੂੰ ਪਾਰਕ ਘੁੰਮ ਸਕਦਾ ਜਾਂ ਟਰੈਕ ਜਾਂ ਟਰੈਲ ਗਾਹ ਸਕਦਾ। ਹੁਣ ਇਹਦੀ ਮਦਦ ਨਾਲ ਆਪਾਂ ਟਰੈਕਾਂ ਨੂੰ ਗਾਵਾਂਗੇ ਤੇ ਵਿਉਂਤਬੰਦੀ ਬਣਾਵਾਂਗੇ। ਵਿਉਂਤਬੰਦੀ ਦਾ ਹਿਸਾਬ ਐਵੇਂ ਆ ਵੀ ਜੇ ਕਿਤੇ ਬੰਦਾ ਇੱਧਰ ਉੱਧਰ ਹੋ ਜੇ ਤੇ ਇਹਦੇ ਹਿਸਾਬ ਨਾਲ ਹੀ ਫੇਰ ਰਾਹ ਤੇ ਆਉਣਾ ਪਊਗਾ। ਬਾਕੀ ਹੁਣ ਵੇਖਦੇ ਆ ਵੀ ਕਿੰਨੀ ਜਲਦੀ ਕਿੰਨੇ ਕੁ ਟਾਈਮ 'ਚ ਨਿਬੇੜਾ ਕਰਦਾ ਮੈਂ।
ਸੋ ਵਾਓ, ਕੈਂਚੀਆਂ ਤੇ ਚੜ੍ਹਦੇ ਚੜਾਉਂਦੇ ਥੱਲੋਂ ਦੀ ਦੇ ਸਕਦੇ ਵੀ ਇੱਧਰ ਸਾਈਡ ਕੈਂਚੀਆਂ ਪੈਂਦੀਆਂ ਤੇ ਇੱਥੋਂ ਦਾ ਨਜ਼ਾਰਾ ਕੁਝ ਇਹੋ ਜਿਹਾ ਬਣਦਾ, ਬਾ ਕਮਾਲ। ਗੱਭੇ ਵੈਲੀ ਪੈ ਜਾਂਦੀ ਇੱਕ ਹਿਸਾਬ ਦੀ, ਸਾਈਡ ਤੇ ਪਹਾੜੀ ਹੈ, ਸਾਈਡ ਤੇ ਪਹਾੜੀ, ਅਚੰਭਿਤ ਕਰਨ ਵਾਲਾ ਨਜ਼ਾਰਾ, ਲਾਈਕ it. ਆਹ ਏਰੀਆ ਥੱਲੇ ਇਹਦੇ ਬਾਰੇ ਇਨਫੋਰਮੇਸ਼ਨ ਦਿੱਤੀ ਵੀ climber access point, I think ਜਿਹੜੇ ਰੌਕ ਕਲਾਈਮਬਿੰਗ ਕਰਦੇ ਹੋਣਗੇ ਉਹ ਸ਼ਾਇਦ ਇਹ ਪੁਆਇੰਟ ਨੂੰ ਅਸੈਸ ਕਰਦੇ ਹੋਣਗੇ ਇੱਧਰ। ਤੇ ਇੱਥੋਂ ਅੱਗੇ ਨੂੰ ਵੱਧਦੇ ਹਾਂ, ਪਹਿਲਾ ਬਾ ਕਮਾਲ ਦਾ ਨਜ਼ਾਰਾ। ਆਹ ਚੀਜ਼ ਸਭ ਤੋਂ ਜ਼ਬਰਦਸਤ ਆ ਇੱਥੇ ਵੀ ਉੱਚੇ ਉੱਚੇ ਪਹਾੜ ਨੇ ਤੇ ਪਹਾੜਾਂ ਨੂੰ ਵੱਢਿਆ ਹੋਇਆ ਇਹਨਾਂ ਨੇ ਸਿਰਫ ਕੱਲ੍ਹ ਲਈ ਵੀ ਲੋਕਾਂ ਲਈ ਵੀ ਲੋਕ ਅਸੈਸ ਕਰਨ। So where we have to go, ਇੱਕ ਰਾਹ ਪੈ ਜਾਂਦਾ, ਦੂਜਾ ਰਾਹ ਇੱਧਰ ਪੈਂਦਾ ਤੇ ਉਹਨੂੰ ਪਤਾ ਕਰਨ ਲਈ ਖੋਲ੍ਹਣਾ ਪਊਗਾ ਨਕਸ਼ਾ। ਐਵੇਂ ਕਹ ਵੀ ਨਕਸ਼ੇ ਤੋਂ ਹੋ ਗਈ ਹੈ ਗਲਤੀ, ਮੈਂ ਕਿਤੇ ਨਾ ਇੱਥੇ ਆ ਗਿਆ ਵਿੱਚ ਜੀ, because ਆਹ ਟ੍ਰਾਇਲ ਤੇ ਹੈ ਨਹੀਂ ਗਾ, ਮੈਂ ਹਜੇ ਸਟਾਰਟਿੰਗ ਪੁਆਇੰਟ ਆ ਐਂਡ ਹੁਣ ਪਿੱਛੇ ਜਾਣਾ it's not a good choice. ਤੇ ਹੁਣ ਕੀ ਕੀਤਾ ਜਾਏਗਾ, ਕੀਤਾ ਕੀ ਜਾਏਗਾ ਵੀ ਕੀਤਾ ਕੀ ਜਾਏਗਾ, ਕੀਤਾ ਇਹ ਜਾਏਗਾ ਵੀ ਇੱਧਰਲਾ ਟ੍ਰਾਇਲ ਚੁਣਿਆ ਜਾਏਗਾ। So they said it's a discovery wall and climber access point. ਆਪਾਂ ਕੀ ਕਰਦੇ ਹਾਂ, ਇੱਧਰ ਦੀ ਚੱਲਦੇ ਹਾਂ ਤੇ ਮੈਨੂੰ ਇਹ ਲੱਗਦਾ ਵੀ ਅੱਗੋਂ ਜਾ ਕੇ ਸ਼ਾਇਦ ਥੱਲੇ ਨੂੰ ਰਾਹ ਹੋ ਜੇ ਤੇ ਜਿਹਦੇ ਨਾਲ ਇਹ ਹੋਊਗਾ ਵੀ ਮੈਂ ਫੇਰ ਵਾਪਸ ਟ੍ਰਾਇਲ ਤੇ ਚੜ੍ਹ ਜਾਵਾਂਗਾ। ਤੇ ਜੇ ਦੇਖਣ ਵਾਲੀ ਗੱਲ ਹੈ ਵੀ ਆਹ ਟ੍ਰਾਇਲ ਇੰਨਾ ਖਾਸਾ ਮੇਨਟੇਨਡ ਹੈ ਨਹੀਂਗਾ, so that is the baddest thing, because ਜੇ ਮੈਂ ਪਿੱਛੇ ਤਾਂਹ ਨੂੰ ਚਲਾ ਜਾਂਦਾ ਤੇ ਕੇਵਜ਼ ਮਿਸ ਹੋ ਜਾਣੀਆਂ ਸੀ। ਹਾਲਾਂਕਿ ਆਹ ਦੇਖ ਸਕਦੇ ਤੁਸੀਂ ਸੀਨ ਬਣਿਆ ਵੀ ਇੱਥੋਂ ਲੋਕੀ ਚੜ੍ਹਦੇ ਹੋਣਗੇ, ਇਹਨੂੰ ਕਲਾਈਂਬ ਕਰਦੇ ਨੇ। I don't know, ਸ਼ਾਇਦ ਜੇ ਕੋਈ ਕਰਨ ਡਿਆ ਹੋਏ ਤੇ ਆਪਾਂ ਉਹਨੂੰ ਰਿਕਾਰਡ ਕਰਨ ਦੀ ਕੋਸ਼ਿਸ਼ ਕਰਾਂਗੇ। ਇੱਧਰ ਦੀ ਜਾ ਕੇ ਤੇ ਆਪਾਂ ਕੇਵਜ਼ ਵਾਲਾ ਜਿਹੜਾ ਟ੍ਰਾਇਲ ਆ ਉੱਤੇ ਜਾਣ ਦੀ ਕੋਸ਼ਿਸ਼ ਕਰਦੇ ਹਾਂ, because ਜੇ ਮੈਂ ਪਿੱਛੇ ਨੂੰ ਲੈ ਜਾਂਦਾ ਤੇ ਮੈਂ ਉਹਨਾਂ ਪੀਕਾਂ ਦੇ ਵਿੱਚ ਚੱਲ ਜਾਣਾ ਸੀਗਾ, ਉਹ ਜਿਹੜੀ ਉਚਾਈ ਹੈ, ਤੇ ਓਨਾ ਟਾਈਮ ਆਪਣੇ ਕੋਲ ਹੈਗਾ ਨਹੀਂ ਵੀ ਫਿਰ ਵਾਪਸ ਆ ਜਾਏ। ਓਕੇ, ਕਿੱਥੇ ਆ ਗਏ ਹੁਣ ਕਾਕੇ? ਵਾਹ, ਇਸ ਲੁੱਕਸ ਅਮੇਜ਼ਿੰਗ। ਦੇਖਣ ਨੂੰ ਇੱਥੇ ਬਹੁਤ ਸੋਹਣਾ ਬਣ ਰਿਹਾ ਵਿਊ, ਕਮਾਲ ਹੈ। ਚੱਲ ਵੀ ਸੋ ਫਿਰ ਇੱਥੇ ਆ ਕੇ ਦੋ ਤਿੰਨ ਰਸਤੇ ਪਾੜ ਜਾਂਦੇ ਆ, ਕਾਈਂਡ ਆ ਕਨਫਿਊਜ਼ਨ ਰਾਈਟ now. ਇੱਕ ਰਾਹ ਚੱਲ ਜਾਂਦਾ ਐ ਨੂੰ, ਦੂਜਾ ਰਾਹ ਥੱਲਿਓਂ ਦੀ ਪਗਡੰਡੀ ਪੈ ਕੇ ਇੱਧਰ ਦੀ ਜਾਂਦਾ ਹੈਗਾ। ਮੈਂ ਜਾਣਾ ਪਰਲੀ ਸਾਈਡ। ਗੱਭੇ ਪੈਂਦੀ ਆ ਨਹਿਰ, ਛੋਟੀ ਜਿਹੀ ਕਰੀਕ, ਖਾਸਾ ਉਹ 'ਚ ਪਾਣੀ ਪੂਣੀ ਨਹੀਂ ਹੋਣਾ। ਤੇ ਮੈਨੂੰ ਐਂ ਲੱਗਣ ਡਿਆ ਵੀ ਇੱਧਰੋਂ ਦੀ ਹੀ ਜਾਇਆ ਜਾਊਗਾ, ਕਿਉਂਕਿ ਇਹ ਜਿਹੜੀਆਂ ਕੈਂਚੀਆਂ ਨੇ ਇਹਨਾਂ ਦਾ ਮੈਪ 'ਤੇ ਕੋਈ ਹਿਸਾਬ ਕਿਤਾਬ ਹੈ ਨਹੀਂ। ਜਸਟ ਮੋਟਾ ਜਿਹਾ ਇਹੀ ਹੈ ਵੀ ਮੈਨੂੰ ਇੰਨਾ ਪਤਾ ਵੀ ਮੈਂ ਕਰੀਕ ਦੇ ਸੱਜੇ ਪਾਸੇ ਆ ਤੇ ਮੈਂ ਖੱਬੇ ਪਾਸੇ ਜਾਣਾ। ਤੇ ਉਹ ਸਾਹਮਣੇ ਜਿਹੜੀ ਗੁਫਾ ਦਿਖਣ ਡਈ ਆ ਉਧਰਲੀ ਸਾਈਡ। ਸੋ let's go. ਆਸ ਇਹੀ ਆ ਵੀ ਸਹੀ ਹੋਊਗਾ, ਬਾਕੀ ਅੱਗੇ ਪਤਾ ਨਹੀਂ ਵੇਖੀ ਜਾਊਗੀ ਵੀ ਜੋ ਵੀ ਹੋਊਗਾ। ਜੇ ਪਹਾੜੀਆਂ ਦਾ ਨਜ਼ਾਰਾ ਤੱਕਿਆ ਜੇ ਤੇ ਬਾ ਕਮਾਲ ਆ। ਜੇ ਮੈਂ ਗੱਲ ਕਰਾਂ ਟ੍ਰੈਫਿਕ ਦੀ ਜਾਂ ਰਸ਼ ਦੀ, ਲੋਕੀ ਹੈਗੇ ਨੇ ਇੱਥੇ, ਤੇ ਮੈਨੂੰ ਨਹੀਂ ਲੱਗਦਾ ਵੀ ਜਿਹੜੇ ਏਰੀਆ 'ਚ ਰਾਈਟ now ਮੈਂ ਆਵਾਂ ਇਹਨੂੰ ਕੋਈ ਅਸੈਸ ਵੀ ਕਰ ਰਿਹਾ ਹੋਏਗਾ। I don't think so, ਕਿਉਂਕਿ ਟ੍ਰੈਲ ਦੀ ਹਾਲਤ ਤੇ ਪਤਾ ਲੱਗਦਾ ਵੀ it's not a that much well maintained, ਵੀ ਜਿੰਨਾ ਵੈਲ ਮੇਨਟੇਨਡ ਇਹ ਟ੍ਰੈਲ ਹੋਣਾ ਚਾਹੀਦਾ। ਦੂਜਾ ਜਿਹੜਾ ਮੇਨ ਟ੍ਰੈਲ ਆ ਉਹ ਕਾਫੀ ਵੈਲ ਮੇਨਟੇਨਡ ਕੀਤਾ ਰੇਂਜਰਾਂ ਨੇ, ਪਰ ਇਹ ਟ੍ਰੈਲ ਇੰਨਾ ਵੈਲ ਮੇਨਟੇਨਡ ਨਹੀਂਗਾ। ਸੋ ਕੈਂਚੀਆਂ ਉੱਤੇ ਨੂੰ ਜਾਣ ਡੀਆਂ, I don't know, ਤਾਂਹ ਨੂੰ ਜਾਣਾ ਥੱਲੇ ਨੂੰ। Let's go. ਆਪਾਂ ਥੱਲੇ ਵੱਲ ਨੂੰ ਚੱਲਦੇ ਹਾਂ, ਆਪਾਂ ਨਹਿਰ ਵੱਲ ਨੂੰ ਚੱਲਦੇ ਹਾਂ, ਕਰੀਕ, ਤੇ ਉੱਥੋਂ ਕੋਸ਼ਿਸ਼ ਇਹ ਹੋਊਗੀ ਵੀ ਪਰਲੀ ਸਾਈਡ ਜਾਇਆ ਜਾਏ। ਇੱਕ ਗੱਲ ਤਾਂ ਹੈਗੀ, ਜਦੋਂ ਬੰਦਾ ਡਿਜੀਟਲ ਵਰਲਡ ਜਾਂ ਫੋਨ ਨੂੰ ਛੱਡ ਛੁੱਡ ਕੇ ਅਸਲੀ ਜ਼ਿੰਦਗੀ 'ਚ ਆਉਂਦਾ ਨਾ, ਤੇ ਕਾਫੀ ਚੀਜ਼ਾਂ ਔਖੀਆਂ ਹੋ ਜਾਂਦੀਆਂ ਬੰਦੇ ਨੂੰ। ਐਂ ਲੱਗਦਾ ਵੀ ਕਿਤੇ ਪਤਾ ਨਹੀਂ ਉਹ ਕਿੱਥੇ ਆ ਗਿਆ ਜਾਂ ਕਿਵੇਂ ਕੀ ਹੋ ਗਿਆ, ਮੈਨੂੰ ਕੋਈ ਸੁਣ ਸੁਣੂਗਾ ਵੀ ਕਿ ਨਹੀਂ, ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ। ਪਰ who cares man, let's see. ਇੱਕ ਹੋਰ ਬੂਜੀ ਜੀ ਆਈ ਹੈ ਇੱਥੇ, ਵੇਖਦੇ ਕੀ ਹਿਸਾਬ ਕਿਤਾਬ ਹੈ। ਸੋ ਟ੍ਰੈਲ ਤੇ ਐਵੇਂ ਕਹ ਲਓ ਵੀ ਹੁਣ ਮੈਂ ਪਹੁੰਚ ਗਿਆ। So this one is accurate trail, ਇਹ ਸਹੀ ਟ੍ਰੈਲ ਆ ਜਿੱਥੇ ਮੈਂ ਜਾਣਾ ਸੀ। ਪਰ ਪੰਗਾ ਇਹ ਆ ਵੀ it's zero two miles. Moses trail ਉਹ ਐਂ ਨੂੰ ਦੱਸਣ ਡਿਆ ਵਾ, ਵੀ ਕੇਵ ਟ੍ਰੈਲ ਉਹ ਐਂ ਨੂੰ ਦੱਸਣ ਡਿਆ। Now is confusion because creek ਥੱਲੇ ਪੈਂਦੀ ਆ, ਸੁੱਕੀ ਪਈ ਆ, ਤੇ ਆਪਾਂ ਥੋੜ੍ਹਾ ਜਿਹਾ ਪਿੱਛੇ ਨੂੰ ਜਾ ਕੇ ਵੇਖਦੇ ਆ, because ਨਕਸ਼ਾ ਇਹ ਸ਼ੋਅ ਕਰਦਾ ਪਿਆ ਵਾ ਵੀ ਜਿਹੜੀ ਨਹਿਰ ਆ ਉਹਦੇ ਉੱਤੋਂ ਨਿਕਲ ਕੇ ਆਉਣ ਡਿਆ ਟ੍ਰੈਲ ਸਮਹਾਓ। ਜੇ ਉਹਦੇ ਉੱਤੋਂ ਹੀ ਨਿਕਲ ਕੇ ਆਉਣ ਡਿਆ ਤਾਂ ਫਿਰ ਐਵੇਂ ਕਹਿ ਸਕਦਾ ਵੀ ਮੈਂ ਬਿਲਕੁਲ ਸਹੀ ਜਗ੍ਹਾ ਤੇ ਆ, ਐਂਡ that is accuracy. ਪਿੱਛੇ ਜਾਣ ਦਾ, ਉਹ ਪਿੱਛੇ ਤੇ ਗੁਫਾਵਾਂ ਨੇ। ਓਕੇ, ਸੋ ਸਹੀ ਜਗ੍ਹਾ ਤੇ। ਥੱਲੇ ਆ ਨਹਿਰ, ਇਹ ਆ ਪਈ ਸੁੱਕੀ ਤੇ ਆਹ ਪੁਲ ਆ ਪੱਥਰਾਂ ਦਾ, ਤੇ ਅਸਲ 'ਚ ਆਪਾਂ ਇਹੀ ਟ੍ਰੈਲ ਲੈ ਕੇ ਗਾਂਹ ਨੂੰ ਜਾਵਾਂਗੇ। So now what I have to do, check back side.
ਜਿਹੜੀ ਚੀਜ਼ ਮੈਂ ਮਿਸ ਕਰਕੇ ਆਇਆ ਉਹ ਆ ਆ ਵਾਲੀਆਂ ਗੁਫਾਵਾਂ। ਉਹ ਆ ਇੱਥੋਂ ਦੀ ਇਹ ਝਰਨਾ ਜਿਹਾ ਤੇ ਆਹ ਗੁਫਾ, ਇਹ ਛੋਟੀ ਜੀ ਹੈ, ਇਹ ਤੋਂ ਅੱਗੇ ਮੈਨੂੰ ਲੱਗਦਾ ਕਾਫੀ ਵੱਡੀਆਂ ਹੋਣਗੀਆਂ। ਸੋ ਹਜੇ ਤੱਕ ਮੈਨੂੰ ਲੱਗਣ ਇਹੀ ਡਿਆ ਵਾ ਵੀ ਆਹੀ ਮਿਸ ਹੋਈ ਆ ਸਮਹਾਉ। ਤੇ ਆਪਾਂ ਗਾਂਹ ਨੂੰ ਤੁਰਦੇ ਆ ਹੁਣ, ਸਹੀ ਆ ਆਪਾਂ, ਸੋ ਗਵਾਚੇ ਨਹੀਂ ਗੇ। ਕਹਿਣ ਦਾ ਭਾਵ ਇਹ ਆ ਵੀ ਨਕਸ਼ੇ ਦੀ ਮੋਟੀ ਜੀ ਪੈੜ ਇਹੀ ਹੈ ਵੀ ਉੱਥੋਂ ਮੈਨੂੰ ਨਹਿਰ ਦਾ ਪਤਾ ਸੀ ਤੇ ਨਹਿਰ ਕਿਤੇ ਨਾ ਕਿਤੇ ਵੈਲੀ ਦੇ ਵਿੱਚੋਂ ਥੋੜ੍ਹੀ ਬਹੁਤੀ ਦਿਖਦੀ ਪਈ ਸੀ ਵੀ ਪਾਣੀ ਦਾ ਰਸਾਵ ਕਿੱਧਰ ਨੂੰ ਆ, ਵੀ ਕੰਮ ਪੂਰਾ ਮੈਨ ਵਰਸਸ ਵਾਈਲਡ ਵਾਲਾ ਹੋਇਆ ਪਿਆ ਵਾ, ਬੀਅਰ ਗ੍ਰਿਲਸ ਉਹ ਕਿਹੜਾ ਹੁੰਦਾ। ਹੁਣ ਆਪਾਂ ਇੱਥੋਂ ਗਾਂਹ ਨੂੰ ਤੁਰਦੇ ਹਾਂ। ਜਿਹੜੀ ਜਗ੍ਹਾ ਤੋਂ ਗਏ ਸੀ ਚੈੱਕ ਕੀਤਾ, ਬਿਲਕੁਲ ਸੈੱਟ ਆ। Now I have to take left side. ਆਪਾਂ ਜਾਵਾਂਗੇ ਕੇਵਸ ਤੇ, ਕੇਵਸ ਦੇਖਣ। ਤੇ ਆ ਥੱਲੇ ਮੇਰੇ ਵਿਚਾਰੀ ਨਹਿਰ ਆ, ਕਰੀਕ ਸੁੱਕੀ ਪਈ ਆ ਜਿਹੜੀ ਜਿਹੜੀ ਕਿ ਜ਼ਿਆਦਾ ਮੀਂਹ ਪਵੇ ਤੇ ਚ ਫਲੈਸ਼ ਫਲੱਡ ਆਉਂਦੇ ਹੋਣਗੇ। ਸੋ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਇਹਨਾਂ ਨੇ ਪਹਾੜ ਕੱਟ ਕੱਟ ਬਣਾਈਆਂ ਨੇ, ਸੋਹਣੀਆਂ ਨੇ। ਸੋ ਆਹ ਕਰੀਕ ਆ, ਹਾਲਾਂਕਿ ਬਹੁਤ ਥੋੜ੍ਹਾ ਪਾਣੀ ਆ, ਇਹ ਨਹਿਰ ਹੀ ਕਹਿ ਲਓ ਇੱਕ ਹਿਸਾਬ ਦੀ, ਨਹਿਰ ਕਰੀਕ ਐਵੇਂ ਕਹਿ ਲਓ, ਬਹੁਤ ਥੋੜ੍ਹਾ ਪਾਣੀ ਹੈ। ਸੋ ਮੇਨ ਜਿਹੜਾ ਅਟਰੈਕਸ਼ਨ ਪੁਆਇੰਟ ਆ, ਮੈਂ ਈਸਟ ਸਾਈਡ ਤੋਂ ਅਸੈਸ ਕੀਤਾ, ਸੋ that's why ਮੈਂ ਜਲਦੀ ਪਹੁੰਚ ਗਿਆ, ਨਹੀਂ ਤਾਂ ਲੋਕੀ ਲਾਸਟ ਤੇ ਇਸ ਜਗ੍ਹਾ ਤੇ ਪਹੁੰਚਦੇ ਆ। ਆਹ ਨਹਿਰ ਹੈ, ਇਹ ਵੀ ਗੁਫਾ ਦੇ ਵਿੱਚ ਆਉਂਦੀ ਹੈ ਤੇ ਆਹ ਗੁਫਾ ਦੀ ਅਸੈਸ ਹੈ। ਸੋ ਇੱਥੇ ਇਹਨਾਂ ਲਿਖ ਕੇ ਲਾਇਆ ਵੀ caution, flash lights required, low ceiling, slippery when wet. ਕਹਿਣ ਦਾ ਭਾਵ ਹੈ ਵੀ ਬੂਟ ਬਾਟ ਆਪਣੇ ਸੈੱਟ ਕਰਕੇ ਵਧੀਆ ਪਾ ਕੇ ਆਓ ਗ੍ਰਿਪ ਵਾਲੇ, ਤੇ ਦੂਜੀ ਗੱਲ ਇਹ ਆ ਵੀ ਫਲੈਸ਼ ਲਾਈਟ ਹੋਣੀ ਚਾਹੀਦੀ ਹੈ, ਤੇ ਆਪਣੇ ਕੋਲ ਹੈਗੀ, ਆਪਾਂ ਕਰਦੇ ਤਾਮਾ ਜਾਮਾ। ਸੋ ਆਪਣੇ ਕੋਲ ਫਲੈਸ਼ ਲਾਈਟ ਹੈਗੀ ਹੈ। ਫਲੈਸ਼ ਲਾਈਟ ਕਿਹੜੀ ਹੈ ਉਹ ਦਿਖਾਉਂਦਾ ਮੈਂ ਤੁਹਾਨੂੰ। It's kind of head lamp. Head lamp ਦਾ ਇਹ ਹਿਸਾਬ ਆਤ ਹੁੰਦਾ ਵੀ ਤੁਹਾਡਾ ਜਿਹੜਾ ਐਵੇਂ ਕਹ ਲਓ ਵੀ ਹੱਥ ਹੁੱਥ ਆ ਉਹ ਫਰੀ ਰਹਿੰਦੇ ਆ, ਹੱਥ ਹੁੱਥ ਜੇ ਕਿਤੇ ਰੱਖਣਾ ਪੈ ਜੇ ਜਾਂ ਤਿਲਕਣ ਤੁਲਕਣ ਦਾ ਚੱਕਰ ਬਣੇ ਤੇ ਤੁਸੀਂ ਆਪਣੇ ਹੱਥ ਪਾ ਸਕਦੇ ਹੋ। ਆਹ ਹੈ ਵਧੀਆ, it's nice. Let's see how I can wear it. ਹਾਂ ਬਣ ਗਏ ਆ ਦਿਲ ਜਲੇ। ਓਕੇ, ਸੋ ਆਪਾਂ ਪਾ ਲਿਆ ਆਪਣਾ ਹੈਡ ਗੇਅਰ, ਇਹ ਤੋਂ ਬਾਅਦ ਬੈਕਪੈਕ।
ਕੋਈ ਨਹੀਂਗਾ, ਮੈਂ ਇਕੱਲਾ ਹੀ ਤੁਰਿਆ ਫਿਰਨ। ਚਲੋ ਕੋਈ ਗੱਲ ਨਹੀਂ, ਗੁੱਡ ਚੀਜ਼ ਇਹ ਹੁੰਦੀ ਹੈ ਵੀ ਇਕੱਲਾ ਬੰਦਾ ਵਧੀਆ ਤਰੀਕੇ ਨਾਲ ਵੇਖ ਲੈਂਦਾ। ਆ ਜਾਓ, ਕੈਮਰਾ ਥੋੜ੍ਹਾ ਜਿਹਾ ਸੈੱਟ ਕਰ ਲਈਏ। ਯਾ, now is good. ਐਵੇਂ ਕਹਿ ਲਓ ਵੀ ਹੂ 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 ਯਾ, ਓਹੋ, ਨਜ਼ਾਰਾ ਇੱਥੇ ਇਹ ਆ ਵੀ ਪਹਾੜ ਦੇ ਉੱਤੇ ਵੇਖਿਆ ਦਿਹਾੜੇ ਪਏ ਨੇ। ਸੁਪਰ ਨਾਈਸ। ਆਹ ਕਿੱਧਰਲੀ ਸਾਈਡ ਨੂੰ ਜਾਂਦਾ ਰਾਹ? ਸੋ ਕਹਿਣ ਦਾ ਭਾਵ ਹੈ ਵੀ ਟਰਾਈ ਟੂ ਫੋਲੋ ਟ੍ਰੈਲ, ਵੀ ਜਿੱਦੇ ਜਿੱਦੇ ਬਣਿਆ ਹੈਗਾ। ਆਹ ਜਿੱਦਾਂ ਬਾਈਆਂ ਜੀਆਂ ਮਾਰੀਆਂ ਇਹਨਾਂ ਥੱਲੇ, ਤੇ ਜੇ ਤੁਸੀਂ ਐਵੇਂ ਕਹਿ ਲਓ ਵੀ ਬਾਈਆਂ ਜੀਆਂ ਮਾਰੀਆਂ, ਆਹ ਟ੍ਰੈਲ ਪੂਰਾ ਬਣਿਆ ਪਿਆ, ਤੇ ਇੱਧਰਲੇ ਏਰੀਏ ਵਗੈਰਾ ਐਕਸੈਸ ਕਰਦੇ ਆ, it's gonna be dangerous. So ਕੀਤਾ ਇਹੀ ਜਾਏ ਵੀ ਜਿਹੜੀ ਚੀਜ਼ ਉਹਨੇ ਜਿੱਥੇ ਬਣਾਈ ਹੈ ਉਹੀ ਅਸੈਸ ਕੀਤੀ ਹੈ। ਆ ਜਾਓ ਅੱਗੇ। ਕਿਆ ਬਾਤ ਹੈ, ਉਹਨਾਂ ਮਾਰਕ ਲਾਏ ਨੇ ਉੱਥੇ ਚਿੱਟੇ ਚਿੱਟੇ, ਤੇ ਤੁਸੀਂ ਉਹ ਜਗ੍ਹਾ ਵੇਖ ਸਕਦੇ ਹੋ। ਸੋ ਆਹ ਜਿੱਦਾਂ ਮਾਰਕ ਲੱਗੇ ਹੋਏ ਆ ਝਾੜ ਵਾਲੇ। ਸੀਲਿੰਗ ਵਾਕਈ ਲੋ ਆ ਤੇ ਦੇਖਦਾ ਦੁਖਦਾ ਕੱਖ ਨਹੀਂ ਪਿਆ। Try to show you. ਇੱਥੇ ਆ ਪਾਣੀ ਤੇ ਅੱਗੇ ਤੇ ਇੱਥੋਂ ਹੁਣ ਟੇਢਾ ਜਿਹਾ ਹੋ ਕੇ ਲੰਘਣਾ ਪੈਣਾ। ਆਪਾਂ ਇਹ ਲੰਘੇ ਆ, ਅੱਗੇ ਵੇਖਦੇ ਅੱਗੇ ਕਿਹੋ ਜਿਹਾ ਹਿਸਾਬ ਕਿਤਾਬ ਹੈ। ਐਵੇਂ ਕਹ ਲਓ ਵੀ ਆਨੰਦਮਈ ਨਜ਼ਾਰਾ ਇਹ, ਬੰਦੇ ਨੂੰ ਐਂ ਲੱਗਦਾ ਵੀ ਪਤਾ ਨਹੀਂ ਕਿੱਥੇ ਆ ਗਿਆ ਉਹ। ਬਟ ਜੇ ਤੁਸੀਂ ਤੇਜ਼ੀ ਤੇਜ਼ੀ ਨਾਲ ਕੱਢਦੇ ਹੋ, ਇੱਕ ਹੋਰ ਵਰਡ ਹੁੰਦਾ ਕੈਸਟਰੋਫੈਬਿਕ, ਜੇ ਤੁਹਾਨੂੰ ਚਟਾਨਾਂ ਤੇ ਚਟਾਨਾਂ ਦੇ ਵਿੱਚ ਜਾਣ ਤੋਂ ਡਰ ਡੁਰ ਲੱਗਦਾ ਤਾਂ ਫਿਰ ਸ਼ਾਇਦ ਇਹ ਤੁਹਾਡੇ ਲਈ ਨਹੀਂ ਜਗ੍ਹਾ ਸਹੀ, ਐਵੇਂ ਕਹਿ ਸਕਦੇ ਹਾਂ। ਨਾਲ ਨਾਲ ਪਾਣੀ ਆਉਣ ਡਿਆ। ਆਹ ਪੌੜੀਆਂ ਬਣਾਈਆਂ ਉਹਨਾਂ ਵਿੱਚ, ਨਾਲ ਹੈਂਡਲ ਹੁੰਡਲ ਜਿਹੇ ਲਾਏ ਆ। ਚਲੋ ਵੀ ਚੱਲ ਵੀ। ਲਾਈਟ ਇੰਨੀ ਵੀ ਘੱਟ ਨਹੀਂ ਗਈ, ਮਤਲਬ ਆਉਂਦੀ ਆ, ਪਰ ਕਈ ਜਗ੍ਹਾ ਤੇ ਟੋਟਲੀ ਨਹੀਂ ਹੈਗੀ, ਜਿਹਦੇ ਕਰਕੇ ਫਲੈਸ਼ ਲਾਈਟ ਰਿਕੁਆਇਰਡ ਆ। ਸੋ ਜੇ ਤੁਸੀਂ ਲਾ ਲੂ ਕੇ ਆਉਂਦੇ ਹੋ, ਜੇ ਤੁਹਾਡੇ ਹੱਥ ਵਾਲੀ ਵੀ ਫਲੈਸ਼ ਲਾਈਟ ਤੁਹਾਡੇ ਕੋਲ ਹੈਗੀ, ਉਹਨਾਂ ਵੀ ਕੰਮ ਚੱਲ ਜਾਂਦਾ। ਸੋ ਇਹ ਪੌੜੀਆਂ, What is that? Okay, ਕਹਿਣ ਦਾ ਭਾਵ ਹੈ ਵੀ ਚਟਾਨਾਂ ਦੇ ਵਿੱਚੋਂ ਚੜ੍ਹਾਈ ਬਣਾਈ ਹੈ, ਸੌਰੀ ਕੇਵਸ ਦੇ ਵਿੱਚੋਂ ਚੜ੍ਹਾਈ ਬਣਾਈ ਹੈ। ਉਹ ਝਰਨਾ ਸਾਹਮਣੇ ਜਿੱਥੋਂ ਇਹ ਕਰੀਕ ਬਣਦੀ ਹੈ। ਵਾਹ, ਕੁਛ ਇਵੇਂ ਜ਼ਰਾ ਜਿਹੜੇ ਉਹਨਾਂ ਬੰਦ ਕੀਤੇ ਆ, ਸ਼ਾਇਦ ਲੋਕ ਜਾਂਦੇ ਹੋਣ ਝਰਨੇ ਵਾਲੀ ਸਾਈਡ, ਅੱਗੇ ਕੋਈ ਕੇਵ ਵਗੈਰਾ ਹੋਵੇ ਤੇ ਖਤਰਾ ਹੋਵੇ ਫਸਣ ਫੁਸਣ ਦਾ, ਤਾਂ ਕਰਕੇ ਨਾ ਉਹਦਾ ਥਿੰਗ is ਇੱਦਾਂ ਕੁਛ ਨਹੀਂ ਲੱਭਦਾ ਇੱਥੇ। ਜੇ ਮੈਂ ਟਾਰਚ ਨਾ ਮਾਰਾਂ, ਜੇ ਮੈਂ ਟਾਰਚ ਮਾਰਾਂ ਫੇਰ ਲੱਭਦਾ। ਟਾਰਚ ਤੋਂ ਬਿਨਾਂ ਜਾ ਕੇ ਦੇਖਾਂ, ਟਾਰਚ ਤੋਂ ਬਿਨਾਂ ਕੁਛ ਨਹੀਂ। ਜੇ ਟਾਰਚ ਵੱਜਦੀ ਹੈ ਫੇਰ ਹੀ ਪਤਾ ਲੱਗਦਾ ਕੁਛ। ਤੁਸੀਂ ਇੱਕ ਹਿਸਾਬ ਦੇ ਇਸ ਵਕਤ ਮੈਂ ਇੱਕ ਪੱਥਰ ਤੇ ਖੜਾ ਤੇ ਪੱਥਰ ਦਾ ਹੋਲ ਆ, ਅੱਗੇ ਨਿਕਲਿਆ ਜਾਵੇ ਕਾਫੀ ਹਨੇਰਾ, ਟਾਰਚ ਤੋਂ ਬਿਨਾਂ ਤੇ ਬਹੁਤ ਹਨੇਰਾ ਇੱਥੇ। ਅੱਖਾਂ ਨਾਲ ਵੇਖਦਾ ਥੋੜਾ ਬਹੁਤਾ, ਪਰ ਫੋਨ 'ਚ ਤੇ ਕੁਝ ਵੀ ਨਹੀਂ ਨਾ ਦਿਖਣ ਡਿਆ। ਪਰ ਫਿਰ ਵੀ ਸੇਫ ਸਾਈਡ ਇਹੀ ਆ ਵੀ ਤੁਸੀਂ ਆਪਣਾ ਲੈ ਕੇ ਆਓ ਸਾਰਾ ਕੁਝ। ਇੱਥੇ ਕੀ ਹੈ? Upper caves and Moses Spring exit. ਉਹ ਜਿਹੜਾ ਗੇਟ ਆ ਉਹ ਬੰਦ ਕੀਤਾ ਹੋਇਆ ਇਹਨਾਂ ਨੇ। ਇੱਧਰ ਵੀ ਗੁਫਾਵਾਂ ਨੇ, ਆੜਾ ਉਹਨੂੰ ਕਿਉਂ ਕੀਤਾ, ਪਰ ਜਿਹੜਾ ਐਗਜ਼ਿਟ ਪੁਆਇੰਟ ਆ ਉਹ ਇੱਧਰ ਆ। ਸੋ ਆਪਾਂ ਇੱਥੋਂ ਬਾਹਰ ਨਿਕਲਦੇ ਹਾਂ। ਵਾਹ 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 ਵਾਹ, ਆਏ ਹਾਏ ਹਾਏ, ਗੱਲਬਾਤ ਇੱਦਾਂ ਹੈ ਵੀ। ਵਾਹ, What is this? Yeah. ਵਾਹ ਵਾਹ, ਵਧੀਆ ਰਿਹਾ ਕਹਿ ਲਓ ਵੀ ਕੇਵਸ ਦਾ ਸਫ਼ਰ। ਤੇ ਜਿੱਥੋਂ ਮੈਂ ਨਿਕਲ ਕੇ ਆਇਆ ਉਹ ਕੁਛ ਇਹੋ ਜਿਹੀ ਜਗ੍ਹਾ, ਤੇ ਜਿਹੜੀਆਂ ਚਟਾਨਾਂ ਨੇ ਉਹ ਐਵੇਂ ਉੱਤੇ ਪਈਆਂ ਨੇ ਤੇ ਥੱਲੇ ਉਹਨਾਂ ਦੇ ਗੁਫਾਵਾਂ ਬਣਾਈਆਂ ਹੋਈਆਂ ਜਿਨ੍ਹਾਂ ਚੋਂ ਬੰਦਾ ਨਿਕਲ ਕੇ ਉੱਪਰਲੇ ਏਰੀਏ 'ਚ ਆਉਂਦਾ। ਸੋ ਇੱਥੋਂ ਵੀ ਦੇਖ ਸਕਦੇ ਤੁਸੀਂ। ਮੈਂ ਵੀ ਨਾ ਜਦੋਂ ਉਹਦੇ 'ਚ ਵੇਖਣਾ ਹੁੰਦਾ ਸੀ YouTube ਤੇ ਜਾਂ ਹੋਰ ਕਿਸੇ ਦੇ ਵਲੌਗਸ ਵਗੈਰਾ ਵੀ ਯਾਰ ਇਹ ਤਾਂ ਕਾਫੀ ਔਖਾ ਹੋ ਜਾਂਦਾ ਅੰਦਰ ਵੜ ਕੇ। ਸੋ ਅਸਲ 'ਚ ਦੇਖਣ 'ਚ ਚੀਜ਼ਾਂ ਉੱਦਾਂ ਦੀਆਂ ਹੁੰਦੀਆਂ ਨਹੀਂ ਜਿੱਦਾਂ ਦੀਆਂ ਟੀ ਵੀ 'ਤੇ ਜਾਂ ਫਿਲਮ 'ਚ ਚਿਤਰਾਈਆਂ ਜਾਂਦੀਆਂ ਨੇ। ਇਹਦਾ ਨਜ਼ਾਰਾ ਨਿਕਲਦੇ ਸਾਰੀ ਕੁਝ ਇਹੋ ਜਿਹਾ। ਐਵੇਂ ਕਹ ਲਓ ਵੀ ਜੇ ਤੁਸੀਂ ਬਾਹਲੇ ਮੋਟੇ ਆ ਥੋੜ੍ਹੇ ਜਿਹੇ ਪਤਲੇ ਹੋ ਜਾਓ, ਵੀ ਜਿਹੜੇ ਵਿੱਚੋਂ ਨਿਕਲ ਆਓ। ਹਾਂ, ਹੁਣ ਆਪਾਂ ਚੜ੍ਹਨਾ ਆਪਣੇ ਟਰੈਲ ਤੇ। ਸੋ ਵੇਅਰ Uh, this is the parking, Moses Spring Parking Reservoir. So ਜਾਣਾ ਕਿਹਨੂੰ ਇਹ ਨੈਸ਼ਨਲ ਪਾਰਕ 'ਚ? ਇਹ ਕੇਵ ਵਾਲੀਆਂ ਕੇਵਸ ਨੇ ਜਿਹੜੀਆਂ ਵਧੀਆ ਵੇਖਣ ਵਾਲੀਆਂ ਨੇ, ਤੇ ਇੱਕ ਪਰਲੀ ਸਾਈਡ ਆ, ਉਹ ਕਿਸੇ ਹੋਰ ਦਿਨ ਕਰਾਂਗੇ। ਜੇ ਤੁਸੀਂ ਕੇਵਸ ਨਹੀਂ ਕਰਨੀਆਂ ਚਾਹੁੰਦੇ ਵੀ ਤੁਹਾਨੂੰ ਡਰ ਵਗੈਰਾ ਲੱਗਦਾ, ਤੁਸੀਂ ਇਹ ਟਰੈਲ ਲੈ ਕੇ ਸਿੱਧਾ ਬਾਹਰੋਂ ਬਾਹਰ ਵੀ ਜਾ ਸਕਦੇ ਹੋ। ਉਹਦੇ ਲਈ ਵੱਖਰਾ ਟਰੈਲ ਬਣਿਆ ਹੋਇਆ। ਤੇ ਅੱਗੇ ਦਾ ਸਫ਼ਰ ਇੱਧਰ ਦੀ। ਇਹ ਪਹਿਲਾ ਅਟਰੈਕਸ਼ਨ ਪੁਆਇੰਟ ਆਪਣੀ ਹਾਈਕ ਦਾ, ਐਂਡ ਦੂਜਾ ਅਟਰੈਕਸ਼ਨ ਪੁਆਇੰਟ ਆ ਪੀਕ, ਚੋਟੀ। ਐਨੀ ਖਾਸੀ ਕੋਈ ਉੱਚੀ ਚੜ੍ਹਾਈ ਨਹੀਂ ਇਹਦੀ, ਐਵੇਂ ਕਹਿ ਲਓ ਵੀ ਸਮ ਆਫ ਨੀਅਰ ਮੇਬੀ ਅਪਰੋਕਸ ਦੋ ਸੌ, ਸੌਰੀ, ਦੋ ਹਜ਼ਾਰ ਫੁੱਟ ਹੋਵੇ, ਇਹ ਤੋਂ ਜ਼ਿਆਦਾ ਕੁਛ ਨਹੀਂ ਗਾ। ਬਾਕੀ ਲੋਕ ਇੱਥੇ ਬਹੁਤ ਘੱਟ ਆ, ਹੈ ਹੀ ਨਹੀਂ, ਜਿਹੜਾ ਵਧੀਆ ਗੱਲ ਆ। ਐਵੇਂ ਕਹਿ ਲਓ ਵੀ ਨਜ਼ਾਰਾ, ਹੂੰ ਐਵੇਂ ਕਹਿ ਲਓ ਵੀ ਰਾਤ ਐਡਵੈਂਚਰ ਐਡਵੈਂਚਰ ਆ। ਸੋ ਮੈਨੂੰ ਇਹ ਲੱਗਣ ਡਿਆ ਵੀ ਕਿਤੇ ਨਾ ਕਿਤੇ ਪੁੱਠਾ ਸ਼ੁਰੂ ਕਰਨ 'ਚ ਫਾਇਦਾ ਹੀ ਹੈ ਰਾਹ, because time ਐਵੇਂ ਕਹਿ ਲਓ ਮੈਂ ਡੇਢ ਕੁ ਵਜੇ ਨਾਲ ਸ਼ੁਰੂ ਕੀਤੀ ਸੀ ਹਾਈਕ। ਸੋ ਸੂਰਜ ਛੁਪ ਜਾਣਾ ਵਾ ਸਾਢੇ ਕੁ ਪੰਜ ਸ਼ਾਇਦ, ਤੇ ਬਾਅਦ ਚ ਜਿਹੜੀ ਵਿਜ਼ੀਬਿਲਟੀ ਆ ਬਹੁਤ ਲੋ ਹੋ ਜਾਂਦੀ। ਸੋ ਆਹ ਰੱਖੇ ਇਹਨਾਂ ਨੇ ਪੱਥਰ, ਆਹ ਰੱਖੇ ਪੱਥਰ ਇਨ ਸਮ ਹਾਓ। ਸੋ ਫਿਰ ਮੈਂ ਥੱਲੇ ਨੂੰ ਜਾਣਾ ਹੋਇਆ ਇੱਥੋਂ I think. Okay, ਪੱਥਰ ਇਹ ਫਸਿਆ ਪਿਆ। ਉਹ ਜੋ ਪੈਰਾਂ ਭਾਰ ਤੇ ਪੈਰਾਂ ਭਾਰ ਕਹਿ ਲਓ ਵੀ ਇਹ ਡੱਡੂ ਜਿਹੜਾ ਨਹੀਂ ਲਾਈਦੇ ਹੁੰਦੇ ਜਿੰਮ 'ਚ, ਜੇ ਉਹ ਤੁਸੀਂ ਲਾਉਂਦੇ ਆ ਤੇ ਉਹ ਤੁਹਾਡੇ ਕੰਮ ਆਉਣਗੇ ਸਮਹਾਉ। ਓਕੇ, ਅੱਗੇ ਸੈੱਟ ਹੀ ਆ ਕੰਮ। ਕਿਹਦਾ ਮਾਹੌਲ ਇਹੋ ਜਿਹਾ ਵਾ। ਓਏ ਅੱਛਾ, ਤੇ ਜਿੰਨਾ ਕੁ ਪੈਂਡਾ ਅਜੇ ਤੱਕ ਮੈਂ ਕਰਨ ਡਿਆ ਜਾਂ ਮੈਨੂੰ ਲੱਗਦਾ ਅੱਗੇ ਕਰਾਂਗਾ, ਸਾਰੇ ਦਾ ਸਾਰਾ ਹੀ ਚਟਾਨਾਂ ਵੱਢ ਕੇ ਬਣਾਇਆ ਹੋਇਆ। ਤੇ ਬੂਟ ਬਾਟ ਇੱਥੇ ਵਧੀਆ ਪਾ ਕੇ ਆਏ ਬੰਦਾ ਤਾਂ ਫਾਇਦਾ, ਅਦਰਵਾਈਜ਼ ਔਖਾ ਹੁੰਦਾ। ਇਹ ਜਿਹੜੀ ਜਗ੍ਹਾ ਜਾਣਾ ਕਹਿਣ ਨੂੰ ਆ ਹੁਣ ਆਪਾਂ, I don't know ਇਹ ਓਪਨ ਹੈ ਕਿ ਨਹੀਂ ਓਪਨ, ਬਟ ਇੱਥੇ ਵੀ ਕੌਸ਼ਨ ਲਿਖੀ ਹੈ ਵੀ ਜੇ ਤੁਸੀਂ ਜਾ ਰਹੇ ਆ ਤੇ you need to wear ਫਲੈਸ਼ ਲਾਈਟ ਤਾਂ ਆਪਾਂ ਕੋਸ਼ਿਸ਼ ਕਰਦੇ ਹਾਂ ਇੱਧਰ ਵੀ ਜਾਣ ਦੀ ਵੀ, ਸ਼ਾਇਦ ਇਹ ਵੀ ਓਪਨ ਹੀ ਹੋਵੇ ਏਰੀਆ ਆਪਣਾ। ਆਪਾਂ ਫਿਰ ਜੰਤਰ ਲਾ ਲਿਆ ਜਿਹਨੂੰ ਕਹਿੰਦੇ ਵੀ ਹੈੱਡ ਲੈਂਪ, ਐਵੇਂ ਕਹਿ ਸਕਦੇ ਵੀ ਹੈੱਡ ਫਲੈਸ਼ ਲਾਈਟ, ਸਮਹਾਉ ਜੋ ਵੀ ਕਹਿਣਾ ਕਹਿ ਸਕਦੇ। ਤੇ ਆਪਾਂ ਲੋ ਹੋ ਗਈ ਵੱਧ, ਆਪਾਂ ਚੱਲਦੇ ਹਾਂ। ਤੇ ਨਕਸ਼ਾ ਇਹ ਦੱਸਦਾ ਪਿਆ ਵੀ ਅੱਗੇ ਝੀਲ ਆ ਇੱਕ, ਤੇ ਉਹ ਝੀਲ ਨੂੰ ਅਸੈਸ ਕਰਦੇ ਹਾਂ। ਏਰੀਆ ਕਿਹੜਾ ਹੈ? ਉਹ ਟ੍ਰੈਲ ਹੈ ਕਿੱਧਰ ਨੂੰ ਹੈ? ਓਹੋ, ਸੋ ਇਹ ਦੱਸ ਰਿਹਾ ਐਨੂੰ ਰਾਹ, ਮਤਲਬ ਕਿ ਮੈਂ ਪੁੱਠਾ ਟ੍ਰੈਲ ਸ਼ੁਰੂ ਕੀਤਾ, ਸਮਹਾਉ ਟ੍ਰੈਲ ਇੱਧਰ ਨੂੰ ਹੈ। ਇੱਧਰ ਕੀ ਹੈ? I don't know. ਇੱਧਰ ਬੰਦ ਹੈ ਗੋਰਾ ਸ਼ਾਇਦ। ਆਪਾਂ ਇੱਧਰ ਨੂੰ ਜਾਂਦੇ ਹਾਂ। ਤੋ ਗੱਲਬਾਤ ਐ ਆ ਵੀ ਮੈਂ ਵਾਂ ਇਸ ਵਕਤ ਚਟਾਨਾਂ ਦੇ ਵਿੱਚ ਤੇ ਮੈਂ ਚੜ੍ਹਨਾ ਤਾਂਹ ਨੂੰ। ਓਕੇ, ਇੱਧਰੋਂ ਦੀ ਪੈਰ, ਇੱਧਰ ਦੀ ਪੈਰ, ਇੱਥੋਂ ਆਪਾਂ ਆ ਗਏ ਤਾਂਹ ਨੂੰ। Somehow you are so loved, it means ਵੀ ਮੈਂ ਸਹੀ ਜਗ੍ਹਾ ਤੇ ਹਾਂ। ਇੱਥੋਂ ਤਾਂਹ ਨੂੰ ਜਾਣਾ। I don't know ਮੈਂ ਸਹੀ ਜਾ ਰਿਹਾ ਕਿ ਗਲਤ ਜਾ ਰਿਹਾ, because ਇਹ ਜਿਹੜੀਆਂ ਕੇਵਸ ਨੇ ਇਹਨਾਂ ਦਾ ਸਿਸਟਮ ਜਿਹਾ ਹੈਗਾ ਨਹੀਂ ਨਕਸ਼ੇ ਦੇ ਵਿੱਚ, ਪਰ ਐਵੇਂ ਆ ਵੀ ਅੱਗੇ ਟ੍ਰਾਇਲ ਹੈਗਾ, ਕਹਿਣ ਦਾ ਭਾਵ ਇਹ ਵੀ ਮੈਂ ਕਿਤੇ ਨਾ ਕਿਤੇ ਸਹੀ ਹੋਵਾਂਗਾ। ਪਰ ਗੱਲ ਇਹ ਆ ਵੀ ਇੱਥੇ ਹੁਣ ਚੇਤੇ ਰੱਖਣ ਦੀ ਗੱਲ ਇਹ ਆ ਵੀ ਮੈਂ ਇੱਥੇ ਆ ਰਾਈਟ now, right? ਸੋ ਕਿਤੇ ਨਾ ਕਿਤੇ ਮੈਂ ਟ੍ਰਾਇਲ ਤੇ ਹੀ ਹਾਂ। Is a maintained ਪੱਥਰ ਐਵੇਂ ਦੇ ਨੇ ਕੁਛ। ਤੇ ਆਪਾਂ ਨਿਕਲ ਚੁੱਕੇ ਆ ਗੁਫਾਵਾਂ ਦੇ ਵਿੱਚੋਂ ਬਾਹਰ, ਪਰ ਰਾਈਟ now exact location ਕੀ ਹੈ ਮੇਰੀ, I even don't know. ਇਹ ਹੁਣ ਕੋਈ ਰੁਕਣ ਵਾਲੀ ਜਗ੍ਹਾ ਹੁੰਦੀ ਹੈ, ਉੱਥੇ ਜਾ ਕੇ ਵੇਖਦੇ ਆ ਵੀ ਮੈਂ ਹੈਗਾ ਕਿੱਥੇ ਆ। ਓ ਸ਼ਿਟ, ਹੋਲੀ ਕ੍ਰੈਪ, ਮੈਂ ਫੇਰ ਵਾਪਸ ਆ ਗਿਆ। ਪੰਗਾ ਇਹ ਹੁੰਦਾ ਗੁਫਾਵਾਂ ਦਾ। ਆਹ ਜਗ੍ਹਾ ਮੈਂ ਤੁਹਾਨੂੰ ਪਹਿਲਾਂ ਦਿਖਾਈ ਵੀ ਇੱਥੋਂ ਲੋਕ ਕਲਾਈਮਬਿੰਗ ਕਰਦੇ ਨੇ। That's a crazy shit. ਸੋ ਤਾਂ ਕਰਕੇ ਕਹਿੰਦੇ ਆ ਵੀ ਜਦੋਂ ਤੁਸੀਂ ਟ੍ਰਾਇਲ ਤੋਂ ਥੋੜ੍ਹਾ ਜਿਹਾ ਲਾਂਭੇ ਜਾਂਦੇ ਹੋ, you even don't know ਵੀ ਤੁਸੀਂ ਨਿਕਲ ਕਿੱਥੇ ਆਉਂਦੇ ਹੋ। ਸੋ ਮੈਂ ਐਵੇਂ ਕਹਿ ਲਓ ਵੀ ਨਿਕਲ ਕੇ ਕਿੱਥੋਂ ਆਇਆ ਹਾਲ ਉਹ ਵੇਖਦੇ ਆ ਪਹਿਲਾਂ ਹਿਸਾਬ ਕਿਤਾਬ। ਮੈਂ ਫੇਰ ਪਿੱਛੇ ਨੂੰ ਆ ਗਿਆ ਸਮਹਾਉ, ਜਿਹੜਾ ਕਿ ਮੈਨੂੰ ਟ੍ਰਾਇਲ ਤੇ ਰਹਿਣਾ ਚਾਹੀਦਾ ਸੀ, ਮੈਂ ਉੱਥੇ ਨਹੀਂ ਰਿਹਾ, ਜੋ ਕਿ ਮਾਰੀ ਗਲਤੀ ਹੈ।
ਲੈਟਸ ਐਵੇਂ ਹੋ ਜਾਂਦਾ ਹੁੰਦਾ, ਕੋਈ ਗੱਲ ਨਹੀਂ। ਆ ਫੇਰ ਸੇਮ ਉਹੀ ਜਗ੍ਹਾ ਜਿੱਥੋਂ ਮੈਂ ਪੱਟਾਂ ਭਾਰ ਬਹਿ ਬਹਿ ਕੇ ਨਿਕਲਿਆ ਸੀ। ਕਰੀ ਫੇਰ, ਇੱਕ ਵਾਰੀ ਫੇਰ, it's last time, I hope so. ਚੱਲ ਮਿੱਤਰਾ, ਹੁਣ ਕੋਸ਼ਿਸ਼ ਇਹ ਰਹੂਗੀ ਵੀ ਟ੍ਰਾਇਲ ਨੂੰ ਨਾ ਛੱਡਿਆ ਜਾਏ। ਕਹਿਣ ਦਾ ਭਾਵ ਹੈ ਵੀ ਜ਼ਿਆਦਾ ਨੈਸ਼ਨਲ ਵਾਈਲਡ ਵਾਲਾ ਕੰਮ ਨਾ ਕੀਤਾ ਜਾਏ। ਫੇਰ ਉਹੀ ਜਗ੍ਹਾ, ਜਦੋਂ ਮੈਂ ਚਟਾਨ ਵੇਖੀ, ਮੈਂ ਕਿਹਾ, ਓ ਸ਼ਿਟ ਮੈਨ, ਇਹ ਫੇਰ ਉੱਥੇ ਆ ਗਿਆ। So I'm going to reservoir we lake ਇੱਧਰਲੀ ਸਾਈਡ, ਮੈਨੂੰ ਉੱਧਰ ਭੁਲੇਖਾ ਲੱਗ ਗਿਆ। Yeah, yeah, yeah. Hey. Shoo, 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 shoo. Uh, No problem, you guys good. All right. ਆ ਰਹੀ ਹੈ ਨਦੀ, ਯਾਨੀ ਕਿ ਕਰੀਕ। Now we going. ਆਹ ਜਿਹੜੀ ਚੀਜ਼ ਆ, ਇੱਥੋਂ ਚੜ੍ਹਦੇ ਆ। ਪੌੜੀਆਂ ਕਾਫੀ ਛੋਟੀਆਂ ਨੇ, ਪਰ ਐਡੀਆਂ ਵੀ ਨਹੀਂ ਵੀ ਬੰਦਾ ਈਜ਼ੀਲੀ ਜਾ ਨਾ ਸਕੇ। ਬਾਰਿਸ਼ ਜੀ ਆ ਗਏ ਨੇ ਤੇ ਇਹਨਾਂ ਨੇ ਕੰਮ ਖਰਾਬ ਕਰਨਾ। ਹਾਲਾਂਕਿ ਮੇਰੇ ਜਿਹੜੇ ਕੱਪੜੇ ਨੇ ਮੇਰੇ ਕੋਲ, ਇਹ ਵਾਟਰਪ੍ਰੂਫ ਹੀ ਨੇ। ਤੇ ਪਿੱਛੇ ਮੇਰੇ ਝਰਨਾ ਜੀ। ਓਹ, that's good angle. ਐਵੇਂ ਕਹ ਲਓ ਵੀ ਜੇ ਤੁਸੀਂ ਇਹਨਾਂ ਬਾਹਰਲੇ ਮੁਲਕਾਂ 'ਚ ਕੰਮ ਵਗੈਰਾ ਕਰਦੇ ਆ, ਵੀ ਸੱਤੋਂ ਦਿਨ ਕਿਚ ਪਿਚ, ਕੀ ਕਹਿੰਦੇ, ਚਿਕ ਚਿਕ ਪਿਕ ਪਿਕ, ਜੋ ਵੀ, ਵਾਟਐਵਰ is it, ਤੇ ਟ੍ਰੈਫਿਕ 'ਚ ਫਸੇ ਆ, ਸ਼ਹਿਰਾਂ 'ਚ ਰਹਿਣ ਦੇ, ਤੇ ਇਹੋ ਜਿਹੀ ਜਗ੍ਹਾ ਅਸੈਸ ਕਰਨੀਆਂ ਚਾਹੀਦੀਆਂ। ਮੈਨੂੰ ਐਂ ਲੱਗਦਾ ਵੀ ਬਾਕਮਾਲ ਹੁੰਦੀਆਂ ਨੇ, ਤਾਂ ਕੁਛ ਨਜ਼ਾਰਾ ਇਹੋ ਜਿਹਾ ਬਣਦਾ। ਤੇ ਆਪਾਂ ਆ ਗਏ ਆ ਉੱਤੇ। ਹਾਂ, ਤੇ ਮੈਂ ਸੋਚਿਆ ਨਹੀਂ ਵੀ ਇੰਨਾ ਕਾਇਮ ਨਜ਼ਾਰਾ ਹੋਊਗਾ ਇੱਥੇ ਪਹਾੜਾਂ ਦੇ ਉੱਤੇ ਆ ਕੇ। ਆਹ ਜਿਹੜੀ ਚੀਜ਼ ਆਹ, ਇੱਥੇ ਡੱਡੂ ਪਾਇਆ ਜਾਂਦਾ, ਇਹ ਸ਼ਾਇਦ ਦੁਰਲੱਭ ਪ੍ਰਜਾਤੀ ਹੈ ਇਹਨਾਂ ਦੀ। So this is a reservoir. ਇੱਥੇ ਫੋਟੋ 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 ਕਲਿੱਕਾਂ ਵਗੈਰਾ ਕਰਦੇ ਆ ਤੇ ਫਿਰ ਤੁਰਦੇ ਆ ਠਹਿਰ ਕੇ।